ਤਾਲੀਆਂ ਨਾਲ, ਤਾਲੀਆਂ, ਤਾਲੀ ਲਾ ਕੇ ਪਰਮੇਸ਼ਰ ਦਾ ਨਾਮ। ਹਾਲੇਲੂਇਆ।
ਨੱਚ ਨੱਚ ਕੇ ਵਰਸ਼ਿਪ ਕਰਾਂਗੇ ਪ੍ਰਭੂ। ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ। ਔਰ ਰਾਜਮਾਨ ਰਹਿੰਦਾ ਔਰ ਆਪਾਂ ਨੱਚ ਨੱਚ ਕੇ ਪਰਮੇਸ਼ਵਰ ਦੀ ਮਹਿਮਾ ਕਰਾਂਗੇ।
इतना आगे मत करो भाई, यहाँ से करो।
ਨਵਾਂ ਸਾਲ ਜਿਹੜਾ ਤੁਹਾਡੇ ਤੇ ਖੁਸ਼ੀਆਂ ਭਰਿਆ ਲੈ ਕੇ ਆਵੇ ਔਰ ਦੁਨੀਆ ਦੀ ਹਰ ਖੁਸ਼ੀ ਤੁਹਾਨੂੰ ਮਿਲੇ। ਔਰ ਮੈਂ ਕ੍ਰਿਸਮਸ ਦੀ ਔਰ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ ਤੁਹਾਨੂੰ ਬਹੁਤ ਬਹੁਤ ਜ਼ਿਆਦਾ
ਇੱਕ ਮਿੰਟ, ਪਰਨੇ ਹੋ ਰਹੇ ਆ ਮਾਸਟਰ ਸਾਹਿਬ, ਉਹ ਪਰਨੇ ਦੋ, ਪਰਨੇ ਦੋ ਸਾਰੇ, ਉਹ ਪਰਨੇ ਸਾਰੇ ਦਵੋ, ਉਹ ਪਰਨੇ ਦਵੋ ਸਾਰੇ, ਉਹ ਪਰਨੇ ਦਵੋ।
बोलो यीशु मसीह के नाम की, जो जिंदा आसमान पर।
आज तुम सब लोग देख सकते हैं कि कितने लोग हैं, जो हजारों लोग इस शोभा यात्रा में आकर परमेश्वर की महिमा कर रहे हैं। अगर मैं ना बचता तो इतने लोग लाहौरी गेट से, डेरी गेट से ना आते। हालेलुया। तो मुझे बहुत खुशी हो रही है, मैं बयान नहीं कर सकता हूँ।
ਪਿੱਛੇ ਕਰੋ।
ਠੀਕ ਹੈ ਭਾ।
ਹਾਂਜੀ ਸਰ, ਆਪਣਾ ਨਾਮ ਤੇ ਅੱਜ ਜਿਹੜਾ ਲਾਹੌਰੀ ਗੇਟ ਤੇ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪ੍ਰਧਾਨ ਹੈ।
ਥੋੜਾ ਫੋਨ ਪਿੱਛੇ ਕਰ ਲਓ ਭਾਜੀ।
ਅੱਜ ਜੋ ਅ, ਅੰਮ੍ਰਿਤਸਰ ਵਿੱਚ ਵਿੱਚ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹ ਸਾਡੇ ਪਾਸਟਰ ਪੰਕਜ ਰੰਧਾਵਾ ਜੀ ਦੀ ਅਗਵਾਈ ਹੇਠ ਜਿਹੜੀ ਇਹ ਕੱਢੀ ਜਾ ਰਹੀ ਆ। ਔਰ ਅੱਜ ਸਾਡੇ ਸਾਰੇ ਕ੍ਰਿਸਚੀਅਨ ਲੀਡਰ ਇੱਥੇ ਇਕੱਠੇ ਹੋਏ ਨੇ, ਪੂਰੀ ਮਸੀਹ ਭਾਈਚਾਰਾ ਇੱਥੇ ਇਕੱਠਾ ਹੋਇਆ। ਸਾਡੇ ਨਾਲ ਜਿੱਦਾਂ ਬੰਟੀ ਅਜਨਾਲਾ ਜੀ, ਲੂਕਸ ਮਸੀਹ ਜੀ, ਟੋਨੀ ਜੀ ਔਰ ਹੋਰ ਵੀ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਸਾਰੇ ਭਰਾ ਆਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਹਾਂ ਕਿਉਂਕਿ ਸਾਡੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਆ ਗਿਆ ਔਰ ਅਸੀਂ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ। ਔਰ ਅਸੀਂ ਪਰਮਾ- ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਪ੍ਰਸ਼ਾਸਨ ਵੀ ਨੇ ਵੀ ਸਾਡੀ ਬਹੁਤ ਮਦਦ ਕੀਤੀ ਆ। ਔਰ ਜਿੰਨੇ ਵੀ ਅੱਜ ਤੁਸੀਂ ਦੇਖਿਆ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਕਮਿਊਨਿਟੀਆਂ ਤੋਂ ਵੱਖ-ਵੱਖ ਕਮਿਊਨਿਟੀਆਂ ਤੋਂ ਸਾਡੇ ਭਰਾ ਆਏ ਨੇ, ਜਿੱਦਾਂ ਸਿੱਖ ਭਾਈਚਾਰੇ ਤੋਂ ਆਏ ਨੇ, ਹਿੰਦੂ ਭਾਈਚਾਰੇ ਤੋਂ ਆਏ ਨੇ, ਮੁਸਲਿਮ ਭਾਈਚਾਰੇ ਤੋਂ ਆਏ ਨੇ। ਅਸੀਂ ਸਾਰਿਆਂ ਦਾ welcome ਕਰਦੇ ਹਾਂ। ਔਰ ਸਾਡੇ ਪਰਮੇਸ਼ਵਰ ਦਾ ਜਿਹੜਾ ਨਾਮ ਹੈ ਪ੍ਰੇਮ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਦੂਸਰਾ ਨਾਮ ਪ੍ਰੇਮ ਆ। ਔਰ ਬਾਣੀ 'ਚ ਵੀ ਲਿਖਿਆ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਅਸੀਂ ਪ੍ਰੇਮ ਦਾ ਮੈਸੇਜ ਅੱਜ ਜਿਹੜਾ ਦੇਣ ਜਾ ਰਹੇ ਪੂਰੇ ਸਮੂਹ ਸ਼ਹਿਰ ਵਾਸੀਆਂ ਨੂੰ। ਔਰ ਮੈਂ ਪ੍ਰਾਰਥਨਾ ਵੀ ਕਰਦਾ ਪ੍ਰਭੂ ਅੱਗੇ, ਪਰਮੇਸ਼ਵਰ ਚੜ੍ਹਦੀ ਕਲਾ ਰੱਖੇ ਪੂਰੇ ਅੰਮ੍ਰਿਤਸਰ ਵਾਸੀਆਂ ਦੇ ਉੱਪਰ ਔਰ ਸਾਰੇ ਆਪਸ ਵਿੱਚ ਭਾਈਚਾਰੇ ਪਿਆਰ ਦੇ ਨਾਲ ਰਹਿਣ ਔਰ ਖੁਸ਼ੀ ਦੇ ਨਾਲ ਰਹਿਣ। ਸਾਰਿਆਂ ਨੂੰ ਮੇਰੇ ਵੱਲੋਂ ਜੈ।